ਉਧਰ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਸਦਰਵਾਲਾ ਵਿਖੇ ਕਿਸਾਨਾਂ ਦੇ ਨਾਲ ਮੀਟਿੰਗ ਕਰਨ ਦੇ ਲਈ ਬੀਕੇਯੂ ਸਿੱਧੂਪੁਰ ਦੇ ਸੂਬਾ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਨੇ ਕਿਸਾਨਾਂ ਦੇ ਭਾਰੀ ਇਕੱਠ ਨੂੰ ਸੰਬੋਧਨ ਕੀਤਾ ਹੈ। ਤਾਂ ਉੱਥੇ ਚੱਲ ਰਹੇ ਅੰਦੋਲਨ ਬਾਰੇ ਜਾਣਕਾਰੀ ਦਿੱਤੀ ਹੈ ਤੇ ਕਿਸਾਨਾਂ ਨੂੰ ਵੱਧ ਤੋਂ ਵੱਧ ਹਰਿਆਣਾ ਦੇ ਬਾਰਡਰਾਂ ਉੱਤੇ ਇਕੱਠ ਕਰਨ ਦੀ ਅਪੀਲ ਕੀਤੀ ਹੈ। ਅਤੇ ਇਸ ਮੌਕੇ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਜਿਹੜੇ ਕਿਸਾਨ ਦੇ ਟਰੈਕਟਰ ਦਾ ਨੁਕਸਾਨ ਹੋਇਆ, ਉਹਨਾਂ ਦੇ ਟਰੈਕਟਰਾਂ ਨੂੰ ਠੀਕ ਕਰਵਾ ਕੇ ਕਿਸਾਨਾਂ ਨੂੰ ਵਾਪਸ ਕੀਤੇ ਜਾਣ ਦੀ ਜਿਹੜੀ ਕਿ ਅਪੀਲ ਵੀ ਕੀਤੀ ਗਈ ਹੈ। ਇਸ ਮੌਕੇ ਉਹਨਾਂ ਕਿਹਾ ਕਿ ਜਦੋਂ ਪਿੰਡਾਂ ਵਿੱਚ ਬੀਜੇਪੀ ਪਾਰਟੀ ਵਾਲੇ ਵੋਟਾਂ ਮੰਗਣ ਲਈ ਆਉਣਗੇ ਤਾਂ ਪਹਿਲਾਂ ਸ਼ਾਂਤਮਈ ਢੰਗ ਦੇ ਨਾਲ ਤਿੱਖੇ ਸਵਾਲਾਂ ਦੇ ਜਵਾਬ ਪ੍ਰਾਪਤ ਕੀਤੇ ਜਾਣਗੇ। ਜੇਕਰ ਉਹ ਸਾਡੇ ਸਵਾਲਾਂ ਦੇ ਸਹੀ ਜਵਾਬ ਦੇਣਗੇ, ਫਿਰ ਉਹਨਾਂ ਉੱਤੇ ਵਿਚਾਰ ਕੀਤਾ ਜਾਵੇਗਾ। ਹੋਰ ਉਹਨਾਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਸਾਡਾ ਇੱਕ ਪ੍ਰੋਗਰਾਮ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਚੱਲ ਰਿਹਾ ਹੈ। ਧਰਨਿਆਂ ਨੂੰ ਲੈ ਕੇ ਜਿਹੜਾ ਅੰਦੋਲਨ ਸਾਡਾ ਚੱਲ ਰਿਹਾ, ਉਸ ਅੰਦੋਲਨ ਦੀ ਮਜ਼ਬੂਤੀ ਦੇ ਲਈ ਉਦੋਂ ਅੱਗੇ ਜਾ ਕੇ ਬੀਕੇਯੂ ਏਕਤਾ ਸਿੱਧੂਪੁਰ ਨੇ ਇੱਕ ਬਕਾਇਦਾ ਮਤਲਬ ਮੁਹਿੰਮ ਚਲਾਈ ਹੋਈ ਹੈ ਕਿ ਅਸੀਂ ਹਰੇਕ ਜ਼ਿਲ੍ਹੇ ਦੀ ਪਿੰਡ ਇਕਾਈਆਂ ਨੂੰ ਸੱਦ ਕੇ ਵਧਵੀਂ ਮੀਟਿੰਗ ਕਰਕੇ ਹਰ ਇੱਕ ਪਿੰਡ ਤੱਕ ਇਹ ਸੁਨੇਹਾ ਪਹੁੰਚਾਉਣ ਦਾ ਸਾਡੀ ਕੋਸ਼ਿਸ਼ ਹੈ। ਸੱਚਾਈ ਤੋਂ ਜਾਣੂ ਕਰਵਾਉਣਾ ਬਹੁਤ ਜ਼ਰੂਰੀ ਹੈ। ਇੱਕ ਹਾਲਾਤਾਂ ਦੇ ਅੰਦੋਲਨ ਇਸ ਵੇਲੇ ਕਿਹੜੇ ਹਾਲਾਤਾਂ 'ਚ ਹੈ, ਕਿਸਾਨਾਂ ਤੱਕ ਗੱਲ ਜਾਣੀ ਬਹੁਤ ਜ਼ਰੂਰੀ ਹੈ। ਨਾਲ ਅਗਲੀ ਗੱਲ ਇਹ ਆ ਕਿ ਬਹੁਤ ਸਾਰੇ ਭਰਮ ਨੇ ਲੋਕਾਂ ਦੇ ਵਿੱਚ ਕਿ ਲੋ ਜੀ ਹੁਣ ਤਾਂ ਕੋਡ ਆਫ ਕੰਡਕਟ ਲੱਗ ਗਿਆ, ਹੁਣ ਕੀ ਬੈਠਣ ਦਾ ਫਾਇਦਾ। ਮੈਂ ਸਮਝਦਾ ਕਿ ਲੋਕਾਂ ਨੂੰ ਇਹ ਦੱਸਣਾ ਬਹੁਤ ਜ਼ਰੂਰੀ ਹੈ ਕਿ ਅੰਦੋਲਨ ਅੱਜ ਤੱਕ ਜਦੋਂ ਦਾ ਦੇਸ਼ ਆਜ਼ਾਦ ਹੋਇਆ ਉਸ ਤੋਂ ਬਾਅਦ ਪਹਿਲੀ ਵਾਰੀ ਹੋਇਆ ਹੈ ਕਿ ਕੋਡ ਆਫ ਕੰਡਕਟ ਦੇ ਚੱਲਦਿਆਂ ਕਿਸਾਨਾਂ ਦਾ ਅੰਦੋਲਨ ਚੱਲਦਾ ਹੋਵੇ, ਔਰ ਇਹ ਕੋਡ ਆਫ ਕੰਡਕਟ ਦੇ ਦੌਰਾਨ ਹੀ ਕਿਸਾਨ ਪੋਲੀਟੀਕਲ ਧਿਰਾਂ ਦੇ ਏਜੰਡੇ ਤੇ ਆ ਸਕਦੇ ਨੇ। ਇਸੇ ਸਮਾਂ ਇੱਕ ਸਮਾਂ ਹੀ ਹੈ ਕਿ ਜਦੋਂ ਅਸੀਂ ਚਰਚਾ ਦਾ ਵਿਸ਼ਾ ਬਣ ਸਕਦਾ ਕਿਸਾਨ। ਸੋ ਇਹ ਇਕੱਲਾ ਇੰਨਾ ਨਹੀਂ ਹੈ ਕਿ ਚਰਚਾ ਦਾ ਵਿਸ਼ਾ ਜਾਂ ਏਜੰਡੇ ਤੇ ਆਉਣਾ। ਹੁਣ ਮੰਨ ਲਓ ਕੱਲ੍ਹ ਨੂੰ ਸਰਕਾਰ ਬਦਲੇਗੀ, ਕਿਹੜੀ ਆਉਂਦੀ ਹੈ ਇਹ ਵਾਹਿਗੁਰੂ ਜਾਣਦਾ, ਕਿਹਨੂੰ ਕਿਹਨੂੰ ਇਹ ਦੁਬਾਰਾ ਮਾਨ ਮਿਲਣਾ ਪਰਮਾਤਮਾ ਵੱਲੋਂ, ਲੇਕਿਨ ਜਿਹੜਾ ਵੀ ਆਏਗਾ ਉਹਦੇ ਲਈ ਕਿਸਾਨਾਂ ਦਾ ਚੱਲਦਾ ਅੰਦੋਲਨ ਉਹਨੂੰ ਸੌਖੀ ਨੀਂਦ ਨਹੀਂ ਸੌਣ ਦੇਗਾ। ਉਹਨੂੰ ਪਹਿਲਾਂ ਸੋਚਣਾ ਪਏਗਾ ਇਸ ਤਖਤ ਤੇ ਦੁਬਾਰਾ ਬੈਠਣ ਤੋਂ ਪਹਿਲਾਂ ਕਿ ਕਿਸਾਨਾਂ ਦਾ ਮਸਲਾ ਹੱਲ ਕੀਤੇ ਬਿਨਾਂ ਗੱਲ ਨਹੀਂ ਬਣਨੀ। ਸੋ ਇਸ ਕਰਕੇ ਇਹ ਅੰਦੋਲਨ ਆ ਜਿਹੜਾ ਇਹ ਐਜ਼ it is ਜਾਰੀ ਆ ਔਰ ਚੜ੍ਹਦੀ ਕਲਾ 'ਚ ਹੈ। ਸਾਡਾ ਪਰਪਸ ਸੀ ਇਹਨਾਂ ਮੀਟਿੰਗਾਂ ਦਾ ਕਿ ਇਹਨਾਂ ਅੰਦੋਲਨ ਨੂੰ ਦੁਬਾਰਾ ਅਸੀਂ ਪਹਿਲਾਂ ਵਾਂਗੂ ਮਜ਼ਬੂਤ ਅੰਦੋਲਨ ਕਰਨ ਦੇ ਲਈ ਕੋਸ਼ਿਸ਼ ਕਰੀਏ ਕਿ ਵੱਡੀ ਪੱਧਰ ਦੇ ਉੱਤੇ ਹਰ ਪਿੰਡ ਦੇ ਵਿੱਚੋਂ ਕੋਈ ਪਿੰਡ ਇਹੋ ਜਿਹਾ ਨਾ ਹੋਵੇ ਜਿੱਥੋਂ ਸਾਡੇ ਕਿਸਾਨਾਂ ਦੀ ਸ਼ਮੂਲੀਅਤ ਨਾ ਹੋਵੇ। ਔਰ ਨਾਲ ਸਾਡਾ ਇਹ ਵੀ ਸੀਗਾ ਕਿ ਅੱਗੇ ਹਾੜ੍ਹੀ ਦੀ ਕਟਾਈ ਦਾ ਸੀਜ਼ਨ ਆਉਣਾ ਹੈ, ਅਸੀਂ ਕਿਸ ਤਰੀਕੇ ਦੇ ਨਾਲ ਇੱਕ ਵਿਉਂਤਬੰਦੀ ਦੇ ਨਾਲ ਹਾੜੀ ਵੀ ਕੱਟਣੀ ਹੈ ਔਰ ਮੋਰਚਿਆਂ ਨੂੰ ਵੀ ਮਤਲਬ ਮਜ਼ਬੂਤ ਰੱਖਣਾ ਹੈ, ਉਹਦੇ ਤੇ ਵੀ ਇੱਥੇ ਚਰਚਾ ਹੋਈ ਹੈ ਔਰ ਲੋਕਾਂ ਦਾ ਬੜਾ ਉਤਸ਼ਾਹ ਵੇਖਣ ਨੂੰ ਮਿਲਿਆ। ਤੁਸੀਂ ਦੇਖਿਆ ਹੀ ਹੈ ਕਿੱਡੀ ਵੱਡੀ ਪੱਧਰ ਦੇ ਉੱਤੇ ਨੌਜਵਾਨ, ਬਜ਼ੁਰਗ ਅੱਜ ਇਸ ਮੀਟਿੰਗ ਦੇ ਵਿੱਚ, ਇੱਕ ਇਕੱਲੇ ਇੱਕ ਬਲਾਕ ਦੀ ਮੀਟਿੰਗ ਹੈ, ਇਹਦੇ ਵਿੱਚ ਏਡੀ ਪੱਧਰ ਵੱਡੀ ਪੱਧਰ ਦੇ ਉੱਤੇ ਉਹਨਾਂ ਨੇ ਹਿੱਸਾ ਲਿਆ। ਔਰ ਨਾਲ ਇਹ ਵੀ ਗੱਲ ਹੈ ਕਿ ਵਿਉਂਤਬੰਦੀ ਨੂੰ ਲੋਕਾਂ ਨੇ ਅਡੋਪਟ ਕੀਤਾ, ਲੋਕਾਂ ਨੇ ਹੱਥ ਖੜੇ ਕਰਕੇ ਇਹ ਗੱਲ ਮੰਨੀ ਹੈ ਕਿ ਅਸੀਂ ਜਿਹੜੇ ਸਾਡੇ ਟਰੈਕਟਰ ਟਰਾਲੀਆਂ ਖੜ੍ਹੇ ਆ, ਕੋਈ ਅਸੀਂ ਛੇੜਾਂਗੇ ਨਹੀਂ ਔਰ ਅਸੀਂ ਸਾਡੇ ਗੁਆਂਢੀਆਂ ਦੇ ਟਰੈਕਟਰ ਨਾਲ ਇੱਕ ਦੂਜੇ ਦੇ ਨਾਲ ਉਹਨਾਂ ਦੀ ਫਸਲ ਵੀ ਸੰਭਾਲ ਸੰਭਾਲਾਂਗੇ, ਅੱਗੇ ਉਹਨਾਂ ਦੀ ਫਸਲ ਦੀ ਬਜਾਂਦ ਵੀ।